ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ karanarjun lottery ਤੇ ਪਹੁੰਚੇ ਹਾਂ। ਜਿੱਦਾਂ ਹੀ ਅਸੀਂ ਤੁਹਾਨੂੰ ਹਰੇਕ ਵਾਰ ਇੱਥੇ lottery winner ਦੇ ਨਾਲ ਮਿਲਾਉਂਦੇ ਆ, ਇਸ ਵਾਰ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਕੋਈ ਰਾਜਸਥਾਨ ਤੋਂ ਨਹੀਂ, ਕੋਈ ਪਿੰਡ ਕਿਸੇ ਤੋਂ ਨਹੀਂ, ਕੋਈ ਬਠਿੰਡਾ ਨਹੀਂ, ਲੁਧਿਆਣਾ ਨਹੀਂ, ਬਲਕਿ Jalalabad ਸ਼ਹਿਰ ਦਾ ਲੋਕਲ ਸ਼ਖਸ ਜਿਸ ਦਾ ਇਨਾਮ ਨਿਕਲਿਆ, ਕਿਸਮਤ ਚਮਕੀ ਹੈ। ਕਿੰਨੇ ਦਾ ਨਿਕਲਿਆ ਇਹ ਵੀ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਕਰਦੇ ਹਾਂ ਕਰਨ ਦੇ ਨਾਲ। ਦੋ ਕਹਿੰਦੇ ਆ ਕੱਲ ਦੇ ਦਿਨ ਦੇ ਵਿੱਚ ਦੋ ਡਰਾ ਨਿਕਲ ਗਏ।
ਹਾਂਜੀ, ਕੱਲ ਦੋ ਪ੍ਰਾਈਜ਼ ਲੱਗੇ ਜੀ ਆਪਣੇ ਕੋਲ, ਇੱਕ ਪੰਤਾਲੀ ਹਜ਼ਾਰ ਦਾ ਇੱਕ ਵਜੇ ਲੱਗਿਆ ਤੇ ਨੱਬੇ ਹਜ਼ਾਰ ਦਾ ਛੇ ਵਜੇ ਪ੍ਰਾਈਜ਼ ਲੱਗਿਆ। ਦੋ ਪ੍ਰਾਈਜ਼ ਲੱਗੇ ਆ। ਮਹੀਨੇ ਦੀ ਸ਼ੁਰੂਆਤ ਹੋ ਗਈ ਹੈ।
ਹੂੰ
ਸੋ ਇਸ ਵਾਰ ਆਪਾਂ ਇਹ ਟਾਰਗੇਟ ਲੰਬਾ ਲੈ ਕੇ ਜਾਵਾਂਗੇ, ਕਿਉਂਕਿ ਪਿਛਲੇ ਦੋ ਮਹੀਨਿਆਂ ਤੋਂ ਆਪਣੇ ਕੋਲੇ ਪੰਦਰਾਂ ਪੰਦਰਾਂ ਪ੍ਰਾਈਜ਼ ਆਏ ਆ ਹਰੇਕ ਮਹੀਨੇ ਦੇ ਵਿੱਚ। ਇਹ ਵੀ ਇੱਕ ਬਹੁਤ ਵੱਡੀ ਕਾਮਯਾਬੀ ਆ, ਇੱਕ ਮਹੀਨੇ ਦੇ ਵਿੱਚ ਪੰਦਰਾਂ ਵਾਰ ਆਪਣਾ ਨਾਮ ਆਉਣਾ ਰਿਜ਼ਲਟ ਤੇ, ਇਹ ਵੀ ਇੱਕ ਬਹੁਤ ਵੱਡੀ ਉਪਲਬਧੀ ਹੈ।
ਜੀ
ਇਸ ਵਾਰ ਇਸ ਟਾਰਗੇਟ ਨੂੰ ਵੀਹ ਪਲੱਸ ਲੈ ਕੇ ਜਾਵਾਂਗੇ, ਇਹ ਵਾਅਦਾ ਹੈ ਸਾਰਿਆਂ ਦੇ ਨਾਲ ਜੀ।
ਬਿਲਕੁਲ। ਤਾਂ ਭਾਈ ਬਾਈ ਜੀ ਨੂੰ ਨਿਕਲਿਆ?
ਹਾਂਜੀ,
ਹਾਂਜੀ, ਇਹਨਾਂ ਨੂੰ ਨਿਕਲਿਆ ਜੀ।
ਕਿਹੜਾ ਨਿਕਲਿਆ ਬਾਈ, ਨੱਬੇ ਹਜ਼ਾਰ ਕਿ ਪੰਤਾਲੀ ਹਜ਼ਾਰ?
ਪੰਤਾਲੀ ਹਜ਼ਾਰ ਜੀ।
ਅੱਛਾ, ਪੰਤਾਲੀ ਹਜ਼ਾਰ ਨਿਕਲਿਆ।
ਹਾਂਜੀ, ਜਰਨੈਲ ਸਿੰਘ ਜੀ।
ਅਹ ਕੀ ਨਾਂ ਤੁਹਾਡਾ? ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਲੋਕਲ Jalalabad ਜੀ, ਮੰਡੀਆਂ ਰੋਡ।
ਤੇ ਕਿੰਨੇ ਦੀ ਪਾਈ ਸੀ?
ਡੇਢ ਸੌ ਦੀ ਕਾਪੀ ਹੈ।
ਕਦੋਂ ਪਾਈ ਸੀ?
ਕੱਲ੍ਹ ਗਿਆਰਾਂ ਕੁ ਵਜੇ।
ਕੱਲ੍ਹ। ਅੱਛਾ, ਤੇ ਇੱਕੋ ਹੀ ਨਿਕਲਿਆ?
ਹਾਂ, ਇੱਕ ਵਜੇ, ਡੇਢ ਕੁ ਵਜੇ ਫੋਨ ਆ ਗਿਆ ਇਹਨਾਂ ਦਾ।
ਖੁਸ਼ ਹੋ ਫਿਰ?
ਹਾਂਜੀ, ਬਹੁਤ ਕੁਝ।
ਫਿਰ ਕੀ ਸੋਚਿਆ, ਇਹਨਾਂ ਪੈਸਿਆਂ ਦਾ ਕੀ ਕਰਨਾ?
ਇਹ ਘਰ ਦੇ ਕੋਈ ਜ਼ਰੂਰੀ ਕੰਮ ਵਾਸਤੇ ਲਾਵਾਂਗੇ ਜੀ।
ਅੱਛਾ, ਕਿੰਨਾ ਚਿਰ ਹੋ ਗਿਆ lottery ਖਰੀਦਦਿਆਂ ਨੂੰ?
ਸਾਲ ਕੁ ਹੋ ਗਿਆ ਲਗਭਗ।
ਸਾਲ ਹੋ ਗਿਆ। ਅੱਛਾ, ਕਿਵੇਂ ਅ, ਪਤਾ ਲੱਗਾ lottery, ਕਿਵੇਂ ਖਰੀਦਣੀ ਸ਼ੁਰੂ ਕੀਤੀ?
lottery ਬਸ ਪਾਉਂਦੇ ਰਹੀ ਗਿਆ ਸੀ, ਮੁੰਡਿਆਂ ਨਾਲ ਆਉਂਦੇ ਸੀ ਤੇ ਅਗਲੇ ਅਗਲਾ ਫਿਰ ਮਾਮੇ ਦੇ ਮੁੰਡੇ ਪਾਉਂਦੇ ਸੀ।
ਕਿੰਨੇ ਦੀ ਹੁਣ ਖਰੀਦੀ ਸੀ?
ਡੇਢ ਸੌ ਦੀ ਕਾਪੀ ਹੈ ਕਾਪੀ, ਹਾਂਜੀ, ਛੇ ਰੁਪਏ ਦੀ ਟਿਕਟ।
ਡੇਢ ਸੌ ਰੁਪਏ ਦੀ ਖਰੀਦੀ ਸੀ। ਅੱਛਾ, ਛੇ ਰੁਪਏ ਦੀ ਟਿਕਟ।
ਹਾਂਜੀ
ਠੀਕ ਹੈ, ਤਾਂ ਪੰਤਾਲੀ ਹਜ਼ਾਰ ਨਿਕਲਿਆ ਹੈ।
ਹਾਂਜੀ।
ਯਾਰ, ਨੱਬੇ ਹਜ਼ਾਰ ਕਿੰਨਾ ਨੂੰ ਨਿਕਲਿਆ ਜੀ?
ਨੱਬੇ ਹਜ਼ਾਰ ਉਹ winner ਚਲੋ ਸਾਹਮਣੇ ਨਹੀਂ ਆਏ ਜਿਨ੍ਹਾਂ ਨੂੰ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ ਸੀਗਾ।
ਇਹ ਇਹ ਵੀ ਕੱਲ੍ਹ ਹੀ ਲੱਗਿਆ ਨੱਬੇ ਹਜ਼ਾਰ?
ਇਹ ਵੀ ਕੱਲ ਸ਼ਾਮ ਨੂੰ ਛੇ ਵਜੇ ਲੱਗਿਆ ਜੀ, ਦੋ ਤਰੀਕ ਅੱਠਵਾਂ ਮਹੀਨਾ ਛੇ ਵਜੇ। ਆਹ ਨੰਬਰ ਆਪਾਂ ਦਿਖਾ ਦਿੰਦੇ ਹਾਂ, ਤੇਤੀ ਸੱਤ ਸੌ ਸੱਤ।
ਹੂੰ ਹੂੰ ਜੀ ਹਾਂ, ਤੇਤੀ ਸੱਤ ਸੌ ਸੱਤ।
ਅਰੇ ਤੇਤੀ ਸੱਤ ਸੌ ਸੱਤ। ਤੇ ਦਸ ਟਿਕਟਾਂ ਨੇ, ਨੌ ਨੌ ਹਜ਼ਾਰ ਦੇ ਦਸ ਪ੍ਰਾਈਜ਼ ਲੱਗੇ ਆ ਜੀ। ਜੋ ਇਹਨਾਂ ਨੂੰ ਲੱਗਿਆ ਸੀਗਾ, ਇਹਨਾਂ ਨੂੰ ਲੱਗਿਆ ਸੀ ਉੱਨੀ ਦੋ ਸੌ ਬਾਰਾਂ ਤੇ ਨੌ ਨੌ ਹਜ਼ਾਰ ਦੇ ਪੰਜ ਪ੍ਰਾਈਜ਼।
ਠੀਕ ਹੈ, ਉੱਨੀ ਦੋ ਸੌ ਬਾਰਾਂ। ਓਕੇ, ਇੱਕੋ ਦਿਨ ਵਿੱਚ ਦੋ ਲੱਗ ਗਏ ਹੈ।
ਹਾਂਜੀ, ਇੱਕੋ ਦਿਨ ਦੇ ਵਿੱਚ ਦੋ ਪ੍ਰਾਈਜ਼ ਲੱਗੇ ਆ। ਜੋ ਆਪਾਂ ਪਿੱਛੇ ਦਿਖਾ ਦੱਸ ਦਿੰਦੇ ਆ, ਜੋ ਪਿਛਲੇ ਇੱਕ ਹਫ਼ਤੇ ਦੇ ਵਿੱਚ ਆਪਣੇ ਕੋਲੇ ਤਕਰੀਬਨ ਦਸ ਤੋਂ ਬਾਰਾਂ ਪ੍ਰਾਈਜ਼ ਲੱਗੇ ਆ, ਜੋ ਉਸ ਦਿਨ ਦੇ ਵਿੱਚ ਦੋ ਦੋ ਵਾਰ ਹੀ ਲੱਗੇ ਆ ਸਾਰੇ ਪ੍ਰਾਈਜ਼।
ਹੂੰ
ਜਿੰਨੇ ਵੀ ਪ੍ਰਾਈਜ਼ ਆਪਾਂ ਪਿੱਛੇ ਵੀ ਵੀਡੀਓ ਬਣਾਈ ਸੀ, ਉਸ ਦਿਨ ਵੀ ਆਪਣੇ ਕੋਲੇ ਦੋ ਪ੍ਰਾਈਜ਼ ਹੀ ਲੱਗੇ ਸੀਗੇ। ਇਸ ਤਰ੍ਹਾਂ ਲਗਾਤਾਰ ਦੋ ਦੋ ਪ੍ਰਾਈਜ਼ ਹੀ ਲੱਗ ਰਹੇ ਆ। ਪਰਮਾਤਮਾ ਸੁੱਖ ਰੱਖੇ। ਅੱਜ ਵੀ ਬਸ ਥੋੜੇ ਜਿਹੇ ਨੰਬਰਾਂ ਤੋਂ ਹੀ ਅਠਾਰਾਂ ਲੱਖ ਦਾ ਪ੍ਰਾਈਜ਼ ਫੇਰ ਮਿਸ ਹੋ ਗਿਆ।
ਅੱਛਾ,
ਹਾਂਜੀ, ਬਿਲਕੁਲ ਨੇੜੇ ਹੀ ਸੀਗਾ। ਚਲੋ ਰੱਬ ਕਰੇ ਮਿਹਰ ਤੇ ਆਪਾਂ ਛੇ ਵਜੇ ਫੇਰ ਇੱਕ ਕਰੋੜ ਹੀ ਲਵਾਂਗੇ।
ਜੀ ਬਿਲਕੁਲ।
ਜੀ।
ਪੂਰੇ ਪੈਸੇ ਮਿਲੇ ਬਾਈ?
ਹਾਂਜੀ ਹਾਂਜੀ।
ਕੋਈ ਕੱਟੇ ਵੱਡੇ ਤਾਂ ਨਹੀਂ ਗਏ ਤਰ੍ਹਾਂ, ਕੋਈ ਟੈਕਸ, ਕੋਈ ਕੁਝ?
ਨਹੀਂ ਜੀ, ਨਹੀਂ ਜੀ, ਪੂਰੇ ਪੂਰੇ ਮਿਲੇ।
ਪੂਰੇ ਮਿਲ ਗਏ ਜੀ। ਤਾਂ ਬਿਲਕੁਲ ਕਰਨ ਅਰਜੁਨ lottery ਏਜੰਸੀ, ਜਿੱਥੇ ਲਗਾਤਾਰ ਡਰਾ ਨਿਕਲਦੇ ਆ, ਇਸ ਮਹੀਨੇ ਦੀ ਸ਼ੁਰੂਆਤ ਹੋਈ ਹੈ, ਇੱਕੋ ਦਿਨ ਦੇ ਵਿੱਚ ਦੋ ਇਨਾਮ ਨਿਕਲੇ ਆ, ਬਾਈ ਦਾ ਇੱਕ ਇਨਾਮ ਨਿਕਲਿਆ। ਬਾਈ ਜੀ, ਨਾਂ ਕੀ ਤੁਹਾਡਾ? ਜਰਨੈਲ ਸਿੰਘ। ਜਰਨੈਲ ਸਿੰਘ ਨੂੰ ਪੰਤਾਲੀ ਹਜ਼ਾਰ ਦਾ ਪ੍ਰਾਈਜ਼ ਲੱਗਿਆ, ਇੱਕ ਹੋਰ ਸ਼ਖਸ ਨੂੰ ਨੱਬੇ ਹਜ਼ਾਰ ਦਾ ਪ੍ਰਾਈਜ਼ ਲੱਗਿਆ, ਦੋ ਪ੍ਰਾਈਜ਼ ਕੱਲ੍ਹ ਹੀ ਲੱਗੇ ਆ। ਤਾਂ ਹੁਣ ਜਿਹੜਾ ਹੈਗਾ ਸੱਤ ਕਰੋੜ ਦਾ ਜਿਹੜਾ ਹੈਗਾ ਰਾਖੀ ਬੰਪਰ ਵੀ ਇੱਥੇ ਆ ਚੁੱਕਿਆ ਹੈ। ਬਾਈ ਜੀ, ਦੱਸੋਗੇ ਰਾਖੀ ਬੰਪਰ ਬਾਰੇ?
ਹਾਂਜੀ, ਇਹ ਦੇਖੋ ਰਖੜੀ ਬੰਪਰ, ਜੋ ਕਿ ਪੰਜਾਬ ਸਰਕਾਰ ਦਾ ਬੰਪਰ ਹੈ ਜੀ, ਗਰੰਟਡ ਬੰਪਰ ਹੈ ਸੱਤ ਕਰੋੜ ਪੰਜ ਸੌ ਰੁਪਏ ਦੇ ਵਿੱਚ, ਜੋ ਕਿ ਫਸਟ ਪ੍ਰਾਈਜ਼ ਜਨਤਾ ਦੇ ਵਿੱਚ ਕੱਢਣ ਦੀ ਗਰੰਟੀ ਦੇ ਰਹੀ ਹੈ ਸਰਕਾਰ ਜੀ।
ਜੀ।
ਇਹ ਟਿਕਟ ਦਾ ਰੇਟ ਹੈ ਪੰਜ ਸੌ ਰੁਪਏ। ਦਿਨ ਬਹੁਤ ਥੋੜੇ ਰਹਿ ਗਏ ਆ, ਸੋਲਾਂ ਅਗਸਤ, ਦਿਨ ਰਹਿ ਗਏ ਗਿਣਤੀ ਦੇ ਦਸ ਬਾਰਾਂ।
ਸੋਲਾਂ ਅਗਸਤ ਜੀ।
ਟਿਕਟਾਂ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਆ ਕੇ ਆਪਣੀ ਮਨਪਸੰਦ ਦਾ ਨੰਬਰ ਲਓ। ਇਹ ਬੰਪਰ ਅਸੀਂ ਇਹ ਕਹਿੰਦੇ ਇਹ ਬੰਪਰ ਜ਼ਰੂਰ ਇੱਕ ਵਾਰ ਪਾਉਣਾ ਚਾਹੀਦਾ, ਕਿਉਂਕਿ ਦੇਖੋ ਸਾਲ ਦੇ ਵਿੱਚ ਇੱਕ ਤਿਉਹਾਰ ਆਉਂਦਾ, ਜਿਵੇਂ ਕਿ ਤਿਉਹਾਰ ਦੀਵਾਲੀ ਬੰਪਰ, ਰੱਖੜੀ, ਲੋਹੜੀ, ਇਹ ਤਿੰਨ ਚਾਰ ਤਿਉਹਾਰ ਹੀ ਹੁੰਦੇ ਆ ਜੋ ਬੰਪਰ ਦੇ ਹੁੰਦੇ ਆ। ਦੇਖੋ ਜੋ ਵੀ lottery ਪਾਉਂਦੇ ਆ, ਪ੍ਰੇਮੀ ਆ lottery ਦੇ, ਉਹਨਾਂ ਨੂੰ ਇਹ ਬੰਪਰ ਜ਼ਰੂਰ ਪਾਉਣਾ ਚਾਹੀਦਾ ਇੱਕ ਵਾਰ। ਸਟਾਕ ਆਪਣੇ ਕੋਲੇ ਵਾਧੂ ਹੈ, ਤੁਸੀਂ ਆਓ ਆਪਣੀ ਮਨਪਸੰਦ ਦੀ ਟਿਕਟ ਸਾਡੇ ਕੋਲੋਂ ਖਰੀਦ ਸਕਦੇ ਹੋ। ਆਉਣਾ ਕਿੱਥੇ? ਆਉਣਾ Karan Arjun lottery agency, Jalalabad, Muktsar road, ਨੇੜੇ ਸ਼ਹੀਦ ਊਧਮ ਸਿੰਘ ਪਾਰਕ ਜੀ।
ਜੀ। ਤਾਂ ਬਿਲਕੁਲ ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਸੱਤ ਕਰੋੜ ਰੁਪਏ ਵਾਲਾ ਰਾਖੀ ਬੰਪਰ ਪਹੁੰਚ ਚੁੱਕਿਆ ਹੈ ਕਰਨ ਅਰਜੁਨ lottery ਤੇ। ਤੁਸੀਂ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਆਓ ਕਰਨ ਅਰਜੁਨ lottery ਏਜੰਸੀ Jalalabad. ਲਓ ਸਰ, ਤੁਹਾਡੀ ਵੀਡੀਓ ਬਣਾ ਦਿੰਦੇ ਆ। ਇੱਥੇ ਪਾਉਂਦੇ lottery?
ਹਾਂਜੀ।
ਕਿੰਨੇ ਚਿਰ ਤੋਂ?
ਹੋ ਗਏ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ। ਨਾਮ ਨੂਮ ਨਿਕਲੇ?
ਆ ਲੱਗੀਆਂ ਹੋਈਆਂ ਜੀ ਇਹਨਾਂ ਦੀਆਂ
ਹਾਂਜੀ, ਨਾਮ
ਨਿਕਲੇ।
ਫੋਟੋਆਂ ਵੀ ਪਿੱਛੇ ਲੱਗੀਆਂ ਹੋਈਆਂ।
ਅੱਛਾ, ਕਿੰਨੇ ਦਾ ਨਿਕਲਿਆ ਸੀ? ਉਹ ਫੋਟੋ ਲੱਗੀ ਜਦੋਂ ਨੱਬੇ ਹਜ਼ਾਰ ਦਾ ਨਿਕਲਿਆ ਸੀ।
ਨੱਬੇ ਹਜ਼ਾਰ ਦਾ ਨਿਕਲਿਆ ਸੀ। ਹਾਂ।
ਠੀਕ ਹੈ, ਤਾਂ ਲੋਕ ਆਪ ਜਿਹੜਾ ਹੈਗਾ ਗਵਾਹੀ ਦਿੰਦੇ ਆ।
ਸੋ ਆਪਾਂ ਇੱਕ
ਹਾਂਜੀ, ਇਹ ਕਿਹੜਾ ਜੀ?
ਸੋ ਆਪਾਂ ਇੱਕ ਟਿਕਟ ਹੋਰ ਜੋ ਦਿਖਾ ਰਹੇ ਆ, ਦੋ ਹਜ਼ਾਰ ਰੁਪਏ ਦੀ ਟਿਕਟ ਹੈ।
ਹੂੰ
ਇਹ ਦੋ ਹਜ਼ਾਰ ਰੁਪਏ ਦੀ ਟਿਕਟ ਹੈ, ਇਹ ਸਿਰਫ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੁੰਦੀ ਹੈ ਜੀ। ਚਾਲੀ ਹਜ਼ਾਰ ਬੰਦਿਆਂ ਦੇ ਵਿੱਚੋਂ ਆਪਣੀ ਕਿਸਮਤ ਅਜਮਾ ਸਕਦੇ ਹੋ ਤੁਸੀਂ। ਇਸ ਦਾ ਡਰਾਅ ਨੌ ਤਰੀਕ ਨੂੰ ਹੈ। ਟਿਕਟਾਂ ਥੋੜੀਆਂ ਹੀ ਆ ਕਿਉਂਕਿ ਇਹ ਟਿਕਟ ਬਹੁਤ ਘੱਟ ਪ੍ਰਿੰਟ ਹੁੰਦੀ ਹੈ।
ਹੂੰ
ਸੋ ਇਸ ਲਈ ਅਗਰ ਤੁਸੀਂ ਘੱਟ ਟਿਕਟਾਂ ਖਰੀਦਣਾ ਚਾਹੁੰਦੇ ਹੋ ਤਾਂ ਇਹ ਟਿਕਟ ਨੂੰ ਇੱਕ ਵਾਰ ਜ਼ਰੂਰ ਅਜਮਾਓ, ਕਿਉਂਕਿ ਇਹਦੇ ਵਿੱਚ ਚਾਂਸ ਬਹੁਤ ਜ਼ਿਆਦਾ ਹੁੰਦੇ ਆ। ਦੇਖੋ ਜੋ ਵੱਡੀਆਂ ਟਿਕਟਾਂ ਹੁੰਦੀਆਂ ਉਹਨਾਂ ਦੇ ਵਿੱਚ ਦਸ ਲੱਖ ਬਾਰਾਂ ਲੱਖ ਟਿਕਟ ਪ੍ਰਿੰਟ ਹੁੰਦੀ ਹੈ। ਇਹ ਸਿਰਫ ਚਾਲੀ ਹਜ਼ਾਰ ਟਿਕਟ ਪ੍ਰਿੰਟ ਹੈ, ਚਾਲੀ ਹਜ਼ਾਰ ਦੇ ਵਿੱਚੋਂ ਪ੍ਰਾਈਜ਼ ਨਿਕਲਣਾ ਹੈ ਜੀ।
ਚਾਲੀ ਹਜ਼ਾਰ ਟਿਕਟਾਂ,
ਹਾਂਜੀ, ਚਾਲੀ ਹਜ਼ਾਰ ਟਿਕਟਾਂ ਦੇ ਵਿੱਚੋਂ ਉੱਪਰੋਂ ਇਹਦੇ ਵਿੱਚ ਨੰਬਰ ਚਾਰ ਹੁੰਦੇ ਆ, ਸਿਰਫ ਸਿਰਫ ਚਾਰ ਡਿਜਿਟ, ਚਾਲੀ ਹਜ਼ਾਰ ਟਿਕਟ। ਇਹ ਟਿਕਟ ਦਾ ਪ੍ਰਾਈਜ਼ ਆ ਦੋ ਹਜ਼ਾਰ ਰੁਪਏ।
ਦੋ ਹਜ਼ਾਰ ਜੀ।
ਹਾਂਜੀ ਜੀ, ਇਹ lottery ਵੀ ਜ਼ਰੂਰ ਖਰੀਦੋ ਅਗਰ ਜੇ ਕੋਈ ਅਫੋਰਡ ਕਰ ਸਕਦਾ। ਧੱਕਾ ਕਿਸੇ ਨਾਲ ਨਹੀਂ ਅਸੀਂ ਕਰਦੇ, ਸਾਡੀ ਦੁਕਾਨ ਤੇ ਕੋਈ ਵੀ ਆਏ ਕਿ ਇਹ lottery ਲੈ ਜਾਓ, ਜੋ ਅਫੋਰਡ ਕਰ ਸਕਦਾ ਉਹ lottery ਵਾਲੀ ਜ਼ਰੂਰ ਪਾਣ, ਕਿਉਂਕਿ ਇਹਦੇ ਵਿੱਚ ਚਾਂਸ ਬਹੁਤ ਜ਼ਿਆਦਾ ਹੁੰਦੇ ਆ ਜੀ।
ਬਿਲਕੁਲ। ਤਾਂ ਕਰਨ ਅਰਜੁਨ lottery, ਜਿੱਥੇ ਇਸ ਮਹੀਨੇ ਪਹਿਲੇ ਦਿਨ ਹੀ ਦੋ ਇਨਾਮਾਂ ਦੇ ਨਾਲ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਪਹੁੰਚੋ ਕਰਨ ਅਰਜੁਨ lottery ਏਜੰਸੀ Jalalabad, ਸ਼ਹੀਦ ਊਧਮ ਸਿੰਘ ਪਾਰਕ ਦੇ ਬਿਲਕੁਲ ਨਾਲ। ਧੰਨਵਾਦ।